ਪੰਜਾਬ ਦੇ ਵਿੱਚ ਤਸਕਰ ਤਾਂ ਤਸਕਰੀ ਕਰਦੇ ਨੇ, ਪਰ ਜੇਕਰ ਪੁਲਿਸ ਵਾਲੇ ਹੀ ਤਸਕਰੀ ਕਰਨ ਲੱਗ ਪੈਣ ਤਾਂ ਫਿਰ ਉਹ ਕਹਾਵਤ ਲਾਗੂ ਹੁੰਦੀ ਹੈ ਕਿ ਬਾੜ ਹੀ ਖੇਤ ਨੂੰ ਖਾ ਰਹੀ ਹੈ। ਨਸ਼ੇ ਨੂੰ ਲੈ ਕੇ ਇੱਕ ਵਾਰੀ ਫੇਰ ਖਾਕੀ ਹੋਈ ਦਾਗਦਾਰ। STF mohali ਨੇ ਵੱਡੀ ਕਾਰਵਾਈ ਕਰਦੇ ਹੋਏ punjab police ਦੇ ਕਾਂਸਟੇਬਲ ਗੁਰਮੀਤ ਸਿੰਘ ਨੂੰ ਅੱਧਾ ਕਿਲੋ ਹੈਰੋਇਨ ਸਮੇਤ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਪ੍ਰਾਪਤ ਜਾਣਕਾਰੀ ਅਨੁਸਾਰ STF mohali ਵੱਲੋਂ ਫਰੀਦਕੋਟ ਦੇ ਥਾਣਾ ਸਿਟੀ ਵਿੱਚ ਤਾਇਨਾਤ ਗੁਰਮੀਤ ਸਿੰਘ ਹੌਲਦਾਰ ਨੂੰ ਅਤੇ ਉਸ ਦੀ ਮਹਿਲਾ ਸਾਥੀ ਯਾਨੀ ਕਿ ਪ੍ਰੇਮਿਕਾ ਨੂੰ ਅੱਧਾ ਕਿਲੋ ਹੈਰੋਇਨ ਸਮੇਤ ਮੋਹਾਲੀ ਤੋਂ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਹਾਲਾਂਕਿ ਜੇਕਰ ਗੱਲ ਕੀਤੀ ਜਾਵੇ ਗੁਰਮੀਤ ਸਿੰਘ ਦੀ, ਤਾਂ ਗੁਰਮੀਤ ਸਿੰਘ ਦੇ ਪਹਿਲਾਂ ਤੋਂ ਹੀ ਦੋ ਮੁਕੱਦਮੇ ਦਰਜ ਹਨ। punjab police ਸਿਪਾਹੀ ਗੁਰਮੀਤ ਸਿੰਘ ਦੇ ਹਨ ਦੋ ਮੁਕੱਦਮੇ। ਗੁਰਮੀਤ ਸਿੰਘ ਦੀ ਆਪਣੀ ਮਹਿਲਾ ਸਾਥੀ ਨਵ ਦੇ ਉੱਪਰ 6 ਦੇ ਕਰੀਬ ਪਹਿਲਾਂ ਵੀ ਮੁਕੱਦਮੇ ਦਰਜ ਹਨ ਨਸ਼ਾ ਤਸਕਰੀ ਦੇ। ਨਸ਼ਾ ਤਸਕਰੀ ਵਿੱਚ ਵਰਤੀ ਗਈ ਪੋਲੋ ਗੱਡੀ ਵੀ ਬਰਾਮਦ ਪੁਲਿਸ ਨੇ ਕਰ ਲਈ ਹੈ। ਦਾਗਦਾਰ STF mohali ਨੇ ਵੱਡੀ ਕਾਰਵਾਈ ਇੱਕ ਵਾਰੀ ਫੇਰ ਅਪਡੇਟ ਕਰ ਦਈਏ ਕਿ ਕਾਂਸਟੇਬਲ ਗੁਰਮੀਤ ਸਿੰਘ ਨੂੰ ਅੱਧਾ ਕਿਲੋ ਹੈਰੋਇਨ ਸਮੇਤ ਗ੍ਰਿਫਤਾਰ ਕੀਤਾ ਹੈ, ਜਿਹੜਾ ਕਿ ਫਰੀਦਕੋਟ ਦੇ ਥਾਣਾ ਸਿਟੀ ਵਿੱਚ ਤੈਨਾਤ ਸੀ ਅਤੇ ਗੁਰਮੀਤ ਸਿੰਘ ਹੌਲਦਾਰ ਆਪਣੀ ਮਹਿਲਾ ਸਾਥੀ ਆਪਣੀ ਪ੍ਰੇਮਿਕਾ ਦੇ ਨਾਲ ਮਿਲ ਕੇ ਕਰਦਾ ਸੀ ਤਸਕਰੀ। ਅੱਜ ਇਹਨਾਂ ਦੋਨਾਂ ਨੂੰ ਮੋਹਾਲੀ ਪੁਲਿਸ ਨੇ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਤੇ ਇਹਨਾਂ ਕੋਲੋਂ ਅੱਧਾ ਕਿਲੋ ਹੈਰੋਇਨ ਸਮੇਤ ਇਹਨਾਂ ਨੂੰ ਕਾਬੂ ਕਰ ਲਿਆ ਗਿਆ। ਹਾਲਾਂਕਿ ਇਹਨਾਂ ਨੂੰ ਅੱਜ ਕੋਰਟ ਵਿੱਚ ਪੇਸ਼ ਕੀਤਾ ਗਿਆ, ਉਸ ਤੋਂ ਬਾਅਦ ਅਗਲੇ ਖੁਲਾਸੇ ਹੋਣ ਦੀ ਉਮੀਦ ਹੈ ਕਿ ਇਹਨਾਂ ਲੋਕਾਂ ਨੇ ਹੁਣ ਤੱਕ ਕਿੰਨੇ ਹੋਰ ਤਸਕਰੀ ਦੇ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ। ਖਬਰ ਮੋਹਾਲੀ ਤੋਂ ਆ ਰਹੀ, ਇੱਥੇ ਖਾਕੀ ਫਿਰ ਦਾਗਦਾਰ ਔਰ ਦੋ ਲੋਕਾਂ ਨੂੰ ਜਿਹੜੇ ਕਿ punjab police ਨਾਲ ਸੰਬੰਧ ਰੱਖਦੇ ਨੇ। ਗੁਰਮੀਤ ਸਿੰਘ ਜਿਹੜਾ ਕਿ ਫਰੀਦਕੋਟ ਦੇ ਵਿੱਚ ਥਾਣਾ ਸਿਟੀ ਵਿੱਚ ਤੈਨਾਤ ਹੈ ਗੁਰਮੀਤ ਸਿੰਘ ਹੌਲਦਾਰ ਵਜੋਂ ਅਤੇ ਉਹਦੀ ਮਹਿਲਾ ਸਾਥੀ ਆਪਣੀ ਪ੍ਰੇਮਿਕਾ ਦੇ ਨਾਲ ਇਹ ਹੈਰੋਇਨ ਸਪਲਾਈ ਕਰ ਰਿਹਾ ਸੀ ਤੇ ਅੱਜ ਇਹਨਾਂ ਨੂੰ ਪੋਲੋ ਗੱਡੀ ਸਮੇਤ ਤਸਕਰੀ ਕਰਨ ਵਿੱਚ ਗ੍ਰਿਫਤਾਰ ਕੀਤਾ ਹੈ। ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਕਿ ਖਾਕੀ ਹੋਈ ਦਾਗਦਾਰ, ਨਸ਼ੇ ਵੇਚਦੇ ਸਨ ਇਹ ਲੋਕ। ਪਹਿਲਾਂ ਵੀ ਇਸ ਗੁਰਮੀਤ ਸਿੰਘ ਹੌਲਦਾਰ ਤੇ ਦੋ ਮਾਮਲੇ ਤੇ ਇਸ ਦੀ ਪ੍ਰੇਮਿਕਾ ਤੇ 6 ਦੇ ਕਰੀਬ ਮਾਮਲੇ ਪਹਿਲਾਂ ਵੀ ਨਸ਼ਾ ਤਸਕਰੀ ਦੇ ਦਰਜ ਹਨ। ਇਹ ਹੁਣ ਤੱਕ ਦੀ ਖਬਰ ਵੱਡੀ ਸਾਹਮਣੇ ਆ ਰਹੀ ਹੈ ਕਿ ਕਿਸ ਤਰੀਕੇ ਦੇ ਨਾਲ punjab police ਯਾਨੀ ਕਿ ਵਰਦੀ ਦੀ ਆੜ ਦੇ ਵਿੱਚ ਇਹ ਸ਼ਖਸ ਕਰਦਾ ਸੀ ਤਸਕਰੀ ਦਾ, ਹੈਰੋਇਨ ਦਾ ਕਾਲਾ ਕਾਰੋਬਾਰ। ਮੋਹਾਲੀ ਤੋਂ ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਕਿ ਫਰੀਦਕੋਟ ਵਿੱਚ ਤੈਨਾਤ ਗੁਰਮੀਤ ਸਿੰਘ ਨਾਮ ਦਾ ਹੌਲਦਾਰ ਆਪਣੀ ਪ੍ਰੇਮਿਕਾ ਦੇ ਨਾਲ ਮਿਲ ਕੇ ਕਰਦਾ ਸੀ ਹੈਰੋਇਨ ਦੀ ਤਸਕਰੀ। ਅੱਜ ਇਸ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਇਸ ਦਾ ਰਿਮਾਂਡ ਹਾਸਲ ਕਰਕੇ ਬਾਕੀ ਦੀ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਹੁਣ ਤੱਕ ਦੀ ਸਭ ਤੋਂ ਵੱਡੀ ਖਬਰ।
ਅੱਜ ਹੋਰ ਹਜੇ ਤੱਕ ਸਾਹਮਣੇ ਆਈ ਹੋਵੇ ਗੱਲ?
ਸਪਲਾਇਰ ਤਾਂ ਅਜੇ ਜਿਹੜੇ ਹੈਗੇ ਨੇ, ਉਹ ਸਾਨੂੰ ਇਹਨਾਂ ਦੀ ਨਾ ਜਦੋਂ ਤੱਕ ਸੋਸ਼ਲ ਮੀਡੀਆ ਦਾ ਡਾਟਾ ਹੀ ਨਹੀਂ ਨਾ ਆਉਂਦਾ, WhatsApp data ਤੇ ਸੋਸ਼ਲ ਮੀਡੀਆ ਦਾ ਡਾਟਾ, ਜਦੋਂ ਉਹ ਆ ਗਿਆ, ਉਹ ਤੁਹਾਨੂੰ ਸਾਰਾ ਅਸੀਂ ਐਕਸਪੋਜ਼ ਕਰਕੇ ਸਾਰੀ ਡਿਟੇਲ ਚ ਇਨਫੋਰਮੇਸ਼ਨ
ਠੀਕ ਹੈ। ਸਰ, ਕੁੜੀ ਦੀ ਬੈਕਗ੍ਰਾਉਂਡ ਥੋੜੀ ਦੱਸ ਦਈਏ।
ਇਨਫੋਰਮੇਸ਼ਨ ਕੀ ਸੀਗੀ ਤੁਹਾਡੇ ਕੋਲ?
ਇਨਫੋਰਮੇਸ਼ਨ ਤਾਂ ਇਹ ਆਈ ਸੀ ਸਾਡੇ ਕੋਲ ਵੀ ਕਾਕਾ ਕਾਰ ਵਾਸ਼ ਹਾਊਸ ਹੈਗਾ ਮੌਲੀ ਪਿੰਡ 'ਚ, ਉੱਥੇ ਇੱਕ ਗੱਡੀ ਹੈ ਪੋਲੋ ਬਾਕਸ ਵੈਗਨ ਵਾਲਾ ਦੀ, ਵੀ ਉਹ ਨਾ ਉੱਥੇ ਜਿਹੜਾ ਹੈਗਾ ਸਾਨੂੰ drugs ਹੈਗੇ ਆ, ਇਹ ਫਿਰੋਜ਼ਪੁਰ ਦਾ faridkot ਦਾ ਮੁੰਡਾ ਰਹਿਣ ਵਾਲਾ ਹੈਗਾ ਤੇ ਆਪਣੇ ਆਪ ਨੂੰ ਪੁਲਿਸ ਮੁਲਾਜ਼ਮ ਦੱਸਦਾ, ਤੇ ਇੱਕ ਇਹਦੇ ਨਾਲ ਲੇਡੀ ਹੈ, ਵੀ ਜੇ ਇਹਨੂੰ ਰਾਉਂਡ ਅਪ ਕਰਕੇ ਤੁਸੀਂ ਇਹਦੀ ਸਰਚ ਕਰੋਗੇ ਗੱਡੀ ਦਾ, ਤੁਹਾਨੂੰ drugs ਮਿਲੇਗੀ। ਉਸ ਤੇ ਅਸੀਂ ਕਾਰਵਾਈ ਕੀਤੀ ਫਿਰ ਜਾ ਕੇ ਜੀ।
ਕਿੰਨੀ ਕਿੰਨੀ ਕੁਆਂਟੀਟੀ ਹੈ ਜਿਹੜੀ ਮਿਲੀ ਹੈ?
440 ਗ੍ਰਾਮ ਹੈਰੋਇਨ ਹੈ ਇਹਨਾਂ ਕੋਲ।
ਪਹਿਲਾਂ ਵੀ ਇਹਦੇ ਪਰਚੇ ਆ ਜੀ, ਪਹਿਲਾਂ ਪਤਾ
ਇਹ ਲੜਕੀ ਤੇ 6 ਪਰਚੇ ਨੇ ਤੇ ਮੁੰਡੇ ਦੇ ਇੱਕ ਪਰਚਾ।
ਪਹਿਲਾਂ ਵੀ।
ਤੇ ਇਹ ਸਰ ਐਨਡੀਪੀਐਸ ਦੇ ਹੀ ਹੈ ਸਾਰੇ ਸਰ, ਜੇ ਕੁੜੀ ਦੇ ਜੇ ਆਪਾਂ ਗੱਲ ਕਰੀਏ?
ਨਹੀਂ, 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 ਇਹ ਸਾਰੇ ਨਹੀਂ ਐਨਡੀਪੀ ਦੇ, ਲੜਕੀ ਦੇ ਤਿੰਨ ਐਨਡੀ ਦੇ ਨੇ।
ਥੋੜਾ ਨੀਚੇ।
ਜਿਹੜਾ ਕਾਂਸਟੇਬਲ ਹੈ ਤੇ ਇੱਕ ਕਰਪਸ਼ਨ ਦਾ ਪਰਚਾ।
Punjab Police 'ਚ ਸੀ ਇਹ?
ਇਹ punjab police 'ਚ ਹੈ।
ਨਹੀਂ ਸਰ, ਮੋਹਾਲੀ ਕੀ ਕਰਨ ਆਏ ਸੀਗੇ, ਕੁਝ ਪਤਾ ਲੱਗਿਆ?
ਲੜਕੀ ਮੁੰਡੇ ਦੇ ਸੰਪਰਕ 'ਚ ਕਿਸ ਤਰ੍ਹਾਂ ਆਈ, ਉਹਨਾਂ ਟਾਈ ਅਪ ਕਿਸ ਤਰ੍ਹਾਂ ਹੋਇਆ ਆਪਸ 'ਚ?
ਉਹਦੇ ਡਿਟੇਲ ਚ ਅਸੀਂ ਪੁਲਿਸ ਰਿਮਾਂਡ ਲੈ ਕੇ ਤੁਹਾਨੂੰ ਐਕਸਪੋਜ਼ ਕਰਾਂਗੇ।
ਇਹ ਕਰਨ ਕੀ ਆਏ ਸੀ ਮੋਹਾਲੀ? ਕੋਈ ਉਹਨਾਂ ਦਾ ਠਹਿਰ ਸੀ ਜਾਂ ਇੱਥੇ ਮੋਹਾਲੀ?
ਐਡਿਕਟ ਹੈਗਾ ਇਹ, ਲੜਕੀ ਵੀ ਐਡਿਕਟ ਹੈ, ਇਹ ਵੀ ਹੈ, ਇਹ ਨਸ਼ੇ ਦੇ ਆਦੀ ਨੇ ਇਹ।
ਇਹ ਨਸ਼ੇ ਦੇ ਆਦੀ ਹੈ ਸਰ। ਤੇ ਇੱਥੇ ਸਰ ਸਪਲਾਈ ਕਿਸ ਨੂੰ ਦੇਣ ਆਏ ਸੀ, ਹੁਣ ਤੱਕ ਦੀ ਕੋਈ ਜਾਣਕਾਰੀ ਮਿਲੀ ਹੋਵੇ ਐਸਟੀਐਫ ਨੂੰ? ਕਿਉਂਕਿ ਸਰ ਕੁਆਂਟੀਟੀ ਬਹੁਤ ਜ਼ਿਆਦਾ ਹੈ।
ਇਹਨਾਂ ਦੇ ਹੁਣ ਜਿਹੜੇ ਹੈਗੇ ਨੇ ਆਪਣਾ ਗਾਹਕ ਹੈਗੇ ਆ, ਉਹ ਸਾਨੂੰ ਐਕਸਪੋਜ਼ ਹੋਣਗੇ ਨਹੀਂ ਕਾਲ ਡਿਟੇਲ।
ਤੇ ਹੁਣ ਤੱਕ ਕਿੰਨੀ ਅਸਾਈਨਮੈਂਟ ਹੈ ਕੋਈ ਦੇ ਕੇ ਗਏ, ਕੁਛ ਦੱਸਿਆ ਇਹਨਾਂ ਨੇ ਕੁਛ?
ਅਜੇ ਡਿਟੇਲ ਚ ਸਾਡਾ ਕੁਝ ਕੁਝ ਨਹੀਂ ਹੋ ਹੁਣ ਕਰਕੇ ਤੁਹਾਨੂੰ ਸ਼ਾਮ ਤੱਕ ਜਾਂ ਕੱਲ ਤੱਕ ਡਿਟੇਲ।
ਠੀਕ ਹੈ, ਠੀਕ ਹੈ, ਤੇ ਬਿਲਕੁਲ ਇੱਕ ਰਿਕਵਰੀ ਜਿਹੜੀ ਹੈ ਉਹ ਕੀਤੀ ਗਈ ਹੈ ਔਰ ਇੱਕ ਕਹਿ ਸਕਦੇ ਹਾਂ ਕਿ ਪੁਲਿਸ ਮੁਲਾਜ਼ਮ।
ਮਤਲਬ ਇਹਦੇ ਨਾਲ ਹੋਰ ਵੀ ਹੋ ਸਕਦਾ?